ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਪੰਜਾਬ ਗੌਰਮੈਂਟ ਨੇ ਝੋਨਾ ਲਾਉਣ ਦੀ ਤਰੀਕ ਇੱਕ, ਪੰਜ, ਦਸ, ਪੰਦਰਾਂ ਚਾਰ ਹਿੱਸਿਆਂ 'ਚ ਵੰਡ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਨੂੰ ਤਰੀਕਾਂ ਦਿੱਤੀਆਂ ਸੀ। ਤਕਰੀਬਨ ਦੋ ਤਿੰਨ ਤਰੀਕ ਤੋਂ ਝੋਨਾ ਪੰਜਾਬ ਦੇ ਵਿੱਚ ਲੱਗਣਾ ਸ਼ੁਰੂ ਹੋ ਗਿਆ ਤੇ ਕਈ ਥਾਈਂ ਪੰਜ ਤੋਂ ਬਾਅਦ ਚ ਵਾਹਵਾ ਹੀ ਲਵਾਈ ਸ਼ੁਰੂ ਹੋ ਗਈ। ਝੋਨੇ ਲਵਾਈ ਤੋਂ ਬਾਅਦ ਚ ਸਭ ਤੋਂ ਵੱਡਾ ਮਸਲਾ ਹੁੰਦਾ ਹੈ ਕਿਸਾਨ ਭਰਾਵਾਂ ਲਈ ਕਿ ਝੋਨੇ ਦੇ ਵਿੱਚ ਗੰਦ ਨਾ ਉੱਗੇ, ਕਿਹੜੀ ਦਵਾਈ ਪਾਈਏ, ਕਿਸ ਤਰੀਕੇ ਪਾਈਏ, ਕਿੰਨੀ ਡੋਜ਼ ਤੇ ਪਾਈਏ, ਉਸ ਬਾਰੇ ਅਗਲੇ ਦੋ ਤਿੰਨ ਮਿੰਟ ਆਪਾਂ ਗੱਲ ਕਰਾਂਗੇ। ਕਿਸਾਨ ਭਰਾਓ, ਬੂਟਾਕਲੋਰ ਈਸੀ ਤੇ ਬੂਟਾਕਲੋਰ ਈਡਬਲਿਊ, ਮਚੈਟੀ ਤੇ ਫਾਸਟ ਮਿਕਸ ਦੇ ਨਾਂ ਤੇ ਦੋ ਬ੍ਰਾਂਡ ਆਉਂਦੇ ਆ। ਤਕਰੀਬਨ ਸੌ ਚੋਂ ਸੱਤਰ ਅੱਸੀ ਕੰਪਨੀਆਂ ਕੋਲੇ ਦੋਵੇਂ ਦਵਾਈਆਂ ਹੈਗੀਆਂ, ਪਰ ਇਹਨਾਂ ਦਾ ਕਲੇਮ ਸਵਾਂਕ ਸਵਾਂਕੀ ਤੇ ਢਿੰਜਣ ਤੇ ਹੀ ਹੈ। ਜਦੋਂ ਸਾਡੇ ਖੇਤਾਂ ਦੇ ਵਿੱਚ ਇਹ ਕੰਮ ਕਰਦੀਆਂ ਸੀ, ਵੈਲ ਐਂਡ ਗੁੱਡ, ਜਾਂ ਜਦੋਂ ਸਾਡੇ ਕੋਲ ਹੋਰ ਕੋਈ ਅਲਟਰਨੇਟ ਟੈਕਨੀਕਲ ਨਹੀਂ ਸੀ ਹੈਗਾ, ਕਿਉਂਕਿ ਇੱਕ ਵਾਟਰ ਬੇਸ ਆ, ਇੱਕ ਇਮਲਸੀਫਾਈਡ ਬੇਸ ਆ। ਮਚੈਟੀ ਦੇ ਥੱਲੇ, ਮਚੈਟੀ ਵਾਲੇ ਪਾਣੀ ਦੇ ਥੱਲੇ ਕੋਈ ਬੂਟਾ ਛੋਟਾ ਆ ਜੇ, ਕਿਸੇ ਬੂਟੇ ਦਾ ਪੱਤਾ ਪਾਣੀ ਨਾਲ ਲਾ ਕੇ ਲੱਕ ਟੁੱਟ ਕੇ ਥੱਲੇ ਆ ਜੇ ਤੇ ਬੂਟਾ ਗਲ ਜਾਂਦਾ। ਸੋ ਕਿਸਾਨ ਦੋਸਤੋ, ਇੰਨੀ ਕੁ ਕਾਸਟਿੰਗ ਦੇ ਵਿੱਚ ਹੀ ਤੁਹਾਨੂੰ ਪਟੀਲਾ ਕਲੋਰ ਪੰਜਾਹ ਪਰਸੈਂਟ ਈਸੀ ਮਿਲ ਜਾਣੀ ਹੈ। ਵੈਜੀਟੇਬਲ ਆਇਲ ਬੇਸ ਇਹ ਪ੍ਰੋਡਕਟ ਹੁੰਦਾ ਹੈ। ਇਹਦੇ ਨਾਲ ਹੀ ਪਟੀਲਾ ਕਲੋਰ ਸੈਂਤੀ percent E W water base product ਹੈ। ਇਹਦਾ ਚਲਨ ਪਿਛਲੇ ਚਾਰ ਪੰਜ ਸਾਲ ਦੇ ਵਿੱਚ ਪਟੀਲਾ ਕਲੋਰ ਈਡਬਲਿਊ ਤੇ ਪਟੀਲਾ ਕਲੋਰ ਈਸੀ ਦਾ ਵਧਿਆ ਹੈ, ਕਿਉਂਕਿ ਕੰਮ ਜ਼ਿਆਦਾ ਕਰਦੀ ਹੈ। ਸਵਾਂਕ ਸਵਾਂਕੀ ਢਿੰਜਣ ਦੇ ਨਾਲ ਨਾਲ ਕੰਮੀ ਪੱਤ, ਮਿਰਚਾਂ, ਚਿੱਟੇ ਫੁੱਲਾਂ ਵਾਲੀ ਬੂਟੀ, ਮਿਰਚ ਬੂਟੀ। ਤੇ ਜੇ ਇਹਨੂੰ ਆਪਾਂ ਤਰੀਕੇ ਦੇ ਨਾਲ ਕੰਬੀਨੇਸ਼ਨ 'ਚ ਇੰਪਲੀਮੈਂਟ ਕਰ ਦਈਏ ਤੇ ਬੜੇ ਖੇਤਾਂ ਦੇ ਵਿੱਚ ਇਹਦੇ ਪਾਉਣ ਦੇ ਨਾਲ ਜਿਹੜੀ ਬੂਈ, ਭੂਈ, ਪਿਆਜ਼ੀ ਬੂਟੀ ਆਪਾਂ ਕਹਿ ਦਿੰਦੇ ਆ, ਇਹ ਵੀ ਖੇਤਾਂ ਦੇ ਵਿੱਚ ਨਹੀਂ ਉੱਗਦੀ ਜਾਂ ਪਹਿਲੇ ਸਾਲ ਹੀ ਅੱਸੀ ਪਚਾਸੀ ਪਰਸੈਂਟ ਆਪਾਂ ਨੂੰ ਰਿਲੀਫ ਮਿਲ ਜਾਂਦੀ ਹੈ। ਕਈਆਂ ਖੇਤਾਂ ਦੇ ਵਿੱਚ ਤੇ ਇਹ ਕੰਬੀਨੇਸ਼ਨ ਦੇ ਵਿੱਚ ਦਵਾਈਆਂ ਮੋਥਾ ਵੀ ਨਹੀਂ ਆਉਣ ਦਿੰਦੀਆਂ। ਫਾਰਮਰ ਪ੍ਰੈਕਟਿਸ ਦੇ ਵਿੱਚ ਪਿਛਲੇ ਦੋ ਤਿੰਨ ਸਾਲ ਤੋਂ ਅਸੀਂ ਕੀ ਵੇਖ ਰਹੇ ਹਾਂ ਕਿ ਕਿਸਾਨ ਭਰਾ ਇੱਕ ਲੀਟਰ ਤੋਂ ਸਵਾ ਲੀਟਰ ਪਟੀਲਾ ਕਲੋਰ ਦਾ ਲੈਂਦਾ ਹੈ, ਉਹਨੂੰ ਰੇਤ 'ਚ ਮੱਸ ਕੇ, ਪੰਦਰਾਂ ਤੋਂ ਵੀਹ ਕਿਲੋ ਰੇਤ ਦੇ ਵਿੱਚ ਮੱਸ ਕੇ ਤੇ ਛਾਵੇਂ ਹਵਾ ਫਿਰਨ ਦਿੰਦਾ ਤੇ ਭੁਰਭੁਰੀ ਕਰ ਲੈਂਦਾ। ਪਰ ਉਹਦੇ ਨਾਲ ਜਿਹੜੇ ਖੇਤਾਂ ਦੇ ਵਿੱਚ ਚੌੜੇ ਪੱਤੇ ਵਾਲੇ ਗੰਦ, ਚਿੱਟੇ ਫੁੱਲਾਂ ਵਾਲੀ ਬੂਟੀ, ਛੱਪੜ ਬੂਟੀ, ਕੰਮੀ ਪੱਤ, ਬੂਈ ਦੀ, ਮੋਥੇ ਦੀ ਜ਼ਿਆਦਾ ਸਮੱਸਿਆ ਹੈ, ਉਹਨਾਂ ਖੇਤਾਂ ਦੇ ਵਿੱਚ ਨਾਲ ਡੇਢ ਡੱਬੀ ਐਲਮਿਕਸ ਦੀ, ਅਡਾਮਾ ਦਾ ਵਰਾਈਜ਼ਰ, ਅਤੁਲ ਦਾ ਸਾਈਨੋ, ਚੰਬਲ ਦਾ ਮੋਜ਼ੋ। ਹੋਰ ਵੀ ਕੰਪਨੀਆਂ ਦੇ ਕੋਲ ਇਹ ਡਬਲ ਟੈਕਨੀਕਲ ਕੰਬੀਨੇਸ਼ਨ ਆ ਹੈਗਾ। ਇਹਦਾ ਕੰਟਰੋਲ ਚੰਗਾ ਹੈ। ਜਿਹੜੇ ਖੇਤਾਂ ਦੇ ਵਿੱਚ ਬਹੁਤਾਤ ਗੰਦ ਹੁੰਦਾ ਹੈ, ਇਹਦਾ ਕੰਟਰੋਲ ਚੰਗਾ ਹੈ। ਪਹਿਲਾਂ ਆਪਾਂ ਇੱਕ ਤੋਂ ਸਵਾ ਲੀਟਰ ਆਪਣੇ ਖੇਤ ਦੇ ਹਾਲਾਤ ਦੇ ਹਿਸਾਬ ਨਾਲ, ਜੇ ਬਹੁਤ ਜ਼ਿਆਦਾ ਗੰਦ ਹੁੰਦਾ, ਚੌੜੇ ਪੱਤੇ 'ਚ ਵੀ, ਬਰੀਕ ਪੱਤੇ 'ਚ ਵੀ ਹਾਲਾਤ ਖਰਾਬ ਆ, ਤੇ ਆਪਾਂ ਸਵਾ ਲੀਟਰ ਵੀ ਪਟੀਲਾ ਕਲੋਰ ਲੈ ਸਕਦੇ ਹਾਂ। ਇਕਨੋਮਿਕਲੀ ਥੋੜਾ ਆਪਾਂ ਨੂੰ ਡੇਢ ਦੋ ਸੌ ਰੁਪਈਆ ਕਿੱਲਾ ਮਹਿੰਗਾ ਪੈਣਾ, ਪਰ ਇਹ ਕੋਈ ਤੁਹਾਡੀ ਫਸਲ ਨੂੰ ਨੁਕਸਾਨ ਨਹੀਂ ਕਰਦਾ। ਇਹਦੇ ਨਾਲ ਡੇਢ ਡੱਬੀ ਆਪਾਂ ਲੈਣੀ ਆ ਵਰਾਈਜ਼ਰ ਦੀ, ਮੋਜ਼ੋ ਦੀ ਜਾਂ ਐਲਮਿਕਸ ਦੀ ਜਾਂ ਸਾਈਨੋ ਦੀ। ਪਹਿਲਾਂ ਤੇ ਇੱਕ ਚੀਜ਼ ਨੂੰ ਰੇਤ 'ਚ ਰਲਾ ਲੈਣਾ, ਫਿਰ ਦੂਸਰੀ ਚੀਜ਼ ਨੂੰ ਥੋੜੇ ਜਿਹੇ ਪਾਣੀ 'ਚ ਘੋਲ ਕੇ ਪਾਊਡਰ ਬੇਸ ਦਵਾਈ ਆ, ਉਹਨੂੰ ਵੀ ਆਪਾਂ ਐ ਰੇਤ ਦੇ ਵਿੱਚ ਚੱਜ ਨਾਲ ਮਿਕਸ ਕਰਕੇ ਤੇ ਪਾਣੀ ਜਦੋਂ ਆਪਾਂ ਛੱਟਾ ਮਾਰਨਾ ਦਵਾਈ ਦਾ ਰੇਤ 'ਚ ਰਲਾ ਕੇ, ਪਾਣੀ ਘੱਟ ਸੋ ਘੱਟ ਉਸ ਸਮੇਂ ਚਾਰ ਤੋਂ ਪੰਜ ਪੋਟੇ ਇੰਨਾ ਇੰਨਾ ਪਾਣੀ ਖੇਤ ਦੇ ਵਿੱਚ ਹੋਣਾ ਚਾਹੀਦਾ। ਇਹ ਦਵਾਈ ਤੁਸੀਂ ਹੈਵੀ ਡੋਜ਼ ਪਾਉਣੀ ਆ, ਭਾਵੇਂ ਝੋਨਾ ਲੱਗੇ ਤੋਂ ਪੰਜਵੇਂ ਛੇਵੇਂ ਦਿਨ ਵੀ ਪਾ ਦਿਓ, ਸੱਤਵੇਂ ਦਿਨ ਵੀ ਪਾ ਦਿਓ, ਕੱਦੂ ਹੋਏ ਤੋਂ ਅੱਠਵੇਂ ਨੌਵੇਂ ਦਸਵੇਂ ਦਿਨ ਤੱਕ ਵੀ ਪਾ ਦਿਓ। ਜਿਹੜਾ ਕੋਈ ਇੱਕਾ ਦੁੱਕਾ ਖੇਤ ਦੇ ਵਿੱਚ ਗੰਦ ਉੱਗ ਜਾਂਦੇ, ਉਹਨਾਂ ਉੱਗਿਆਂ ਗੰਦਿਆਂ ਨੂੰ ਵੀ ਪੁੱਟ ਕੇ ਤਾਰ ਦਿੰਦਾ ਹੈ, ਜਾਂ ਜਿਹੜੇ ਉਹ ਗੰਦ ਥੱਲੇ ਆ ਜਾਂਦੇ ਉਹਦੀ ਵਾਹ ਨਹੀਂ ਜਾਂਦੀ ਤੇ ਉਹ ਵੀ ਮਰ ਜਾਂਦੇ ਆ, ਗਰੋਥ ਰੁਕ ਜਾਂਦੀ, ਗਲ ਜਾਂਦੇ ਆ। ਇਹ ਤੇ ਇੱਕ ਚੀਜ਼ ਹੈ। ਪਰ ਕੁਛ ਏਰੀਏ ਦੇ ਵਿੱਚ ਜਿੱਥੇ ਮੋਥੇ ਦੀ ਸਮੱਸਿਆ ਜ਼ਿਆਦਾ ਹੈ, ਉੱਥੇ ਵੇਖਣ ਚ ਆਇਆ ਫਾਰਮਰ ਪ੍ਰੈਕਟਿਸ ਦੇ ਵਿੱਚ ਵੀ ਉਹ ਇੱਕ ਲੀਟਰ ਪਟੀਲਾ ਕਲੋਰ ਦੇ ਨਾਲ ਇੱਕ ਪਾਈਆ ਦੋ ਫੋਰ ਡੀ ਅਮਾਈਨ ਸਾਲਟ, ਦੋਵਾਂ ਚੀਜ਼ਾਂ ਨੂੰ ਰੇਤ ਦੇ ਵਿੱਚ ਮਲ ਕੇ ਬਿਨਾਂ ਫਾਟ ਛੱਟਾ ਮਾਰਦਾ ਤੇ ਮੋਥੇ ਤੋਂ ਵੀ ਜਿੱਥੇ ਬਹੁਤ ਜ਼ਿਆਦੀ ਮੋਥੇ ਦੀ ਸਮੱਸਿਆ ਜਿਹਨਾਂ ਖੇਤਾਂ ਦੇ ਵਿੱਚ ਕਿਸਾਨ ਭਰਾਵਾਂ ਨੂੰ ਪਚਾਸੀ ਤੋਂ ਨੱਬੇ ਪਰਸੈਂਟ ਰਿਲੀਫ ਮਿਲ ਜਾਂਦੀ ਹੈ। ਹੁਣ ਕਿਸਾਨ ਭਰਾਓ, ਬੂਟਾ ਕਲੋਰ ਤੇ ਪ੍ਰਟੀਲਾ ਕਲੋਰ ਦੋ ਟੈਕਨੀਕਲ ਆ ਜਿਹੜੇ ਤੁਹਾਡੇ ਖੇਤਾਂ ਦੇ ਵਿੱਚੋਂ ਝੋਨੇ 'ਚ ਆਪਣੀ ਪਾਵਰ ਦੇ ਹਿਸਾਬ ਨਾਲ ਗੰਦਾਂ ਨੂੰ ਉੱਗਣ ਤੋਂ ਰੋਕਦੇ ਆ ਜਾਂ ਕਹਿ ਲਈਏ ਮਾਰਦੇ ਆ। ਦੋਵਾਂ ਦੇ ਨਤੀਜੇ ਅਲੱਗ-ਅਲੱਗ ਹੈ। ਤੁਹਾਡੇ ਕੋਲ ਦੋ ਖੇਤ ਬਰਾਬਰ ਤੇ ਲੱਗੇ ਆ, ਇੱਕ ਕਿੱਲੇ ਦੇ ਵਿੱਚ ਤੁਸੀਂ ਮਚੈਟੀ ਪਾ ਲਓ, ਈਸੀ ਕਈ ਕਹਿੰਦੇ ਅਸੀਂ ਮਚੈਟੀ ਪਾਉਨੇ ਆ। ਦੂਸਰੇ ਖੇਤ ਦੇ ਵਿੱਚ ਤੁਸੀਂ ਭਾਵੇਂ ਸੱਤ ਸੌ ਐਮ ਐਲ ਦੀ ਡੋਜ਼ ਤੇ ਹੀ ਉਹ ਲੀਟਰ ਪਾਈ ਆ, ਉਹ ਲੀਟਰ ਹੀ ਪੈਣੀ ਆ, ਪਟੀਲਾ ਕਲੋਰ ਰੇਤ ਚ ਰਲਾ ਕੇ ਪਾ ਦਿਓ। ਪੰਜਵੇਂ ਛੇਵੇਂ ਦਿਨ ਨੂੰ ਤੁਹਾਨੂੰ ਐਦਾਂ ਲੱਗੇਗਾ ਕਿ ਜਿਹੜਾ ਪਟੀਲਾ ਕਲੋਰ ਵਾਲਾ ਖੇਤ ਆ, ਸਾਡੇ ਤੋਂ ਚੋਰੀ ਵੀ ਇਹਦੇ ਵਿੱਚ ਖਾਦ ਪਾ ਗਿਆ, ਉਹਦੇ ਵਿੱਚ ਗ੍ਰੀਨਰੀ ਤੇ ਫੁਟਾਰ ਬੂਟਾ ਕਲੋਰ ਵਾਲੇ ਖੇਤ ਨਾਲੋਂ ਜਲਦੀ ਆਉਣੀ ਸ਼ੁਰੂ ਹੋਏਗੀ, ਜਲਦੀ ਆਏਗੀ। ਇਹ ਤੁਸੀਂ ਆਪ ਆਪਣੀ ਪੈਲੀ ਦੇ ਵਿੱਚ, ਆਪਣੇ ਖੇਤ ਦੇ ਵਿੱਚ ਪ੍ਰੈਕਟਿਸ ਕਰ ਲਿਓ। ਫਿਰ ਵੀ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਨੂੰ ਝੋਨੇ ਦੇ ਵਿੱਚ ਕਿਸੇ ਵੀ ਨਦੀਨ ਦੀ ਕੋਈ ਵੀ ਸਮੱਸਿਆ ਹੈਗੀ ਹੈ, ਤੁਸੀਂ ਮੇਰੇ ਨਾਲ ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਸੰਪਰਕ ਕਰ ਲਿਓ।
ਜਿੰਨੀ ਗੁਰੂ ਨਾਨਕ ਸਾਹਿਬ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨਿਰੰਕਾਰ ਨੇ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਤੁਹਾਡੇ ਖੇਤੀ ਦੇ ਮਸਲਿਆਂ ਦਾ ਯੋਗ ਹੱਲ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀ, ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।